ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਲੱਗੇ ਹੋ ਅੱਜ ਮਿਸਤਰੀ ਬੰਦ ਕਰਨਾ ਇੱਥੋਂ। ਆਹ ਜਿਹੜੇ ਵੱਡੇ ਵੱਡੇ ਸੀਗੇ ਝਰੋਖੇ ਜੇ ਰੱਖ ਹੋਇਓ, ਨੇੜੇ ਕਰ ਰਹੇ ਆ। ਪਹਿਲਾਂ ਇਹੀ ਕੰਮ ਨਿਬੇੜ ਕੇ ਫੇਰ ਜਾਣਾ ਉੱਪਰ ਨੂੰ। ਇੱਟ ਵੀ ਆ ਗਈ ਹੋਰ। ਬਜਰੀ ਬੁਜਰੀ ਕੱਲ ਪਵਾਤੀ ਸੀ ਉਦੋਂ ਤਾਂ। ਪਹਿਲਾਂ ਥੱਲੇ ਚੌਂਕੀਆਂ ਬਣਾ ਬਣਾ, ਫਿਰ ਡੇਢ ਡੇਢ ਫੁੱਟ ਉੱਪਰ ਨੂੰ ਹੋਰ।
ਕੀ ਆਣੀ ਆ ਜੀ।
ਆ ਵੱਜਦਾ ਵੀ ਆ ਕਾ ਰੇਡੀਓ ਕਰਤਾ ਇਹਨੂੰ। ਇਹ ਟੇਪ ਰਿਕਾਰਡ ਹੀ ਹੁੰਦੇ ਆ।
ਇਹ ਰੇਡੂਆ ਨਹੀਂ ਹੈਗਾ ਜੀ।
ਹਾਂ,
ਇਹ ਟੁੱਟ ਗਈਆਂ ਭੈਣ ਚੋ, ਡਿੱਗ ਗਈਆਂ।
ਵਧੀਆ ਆ। ਆ ਜਾ।
ਉਹ ਸਿੱਧੀ ਲਿਆ ਭਰਾਵਾ, ਫੇਰ ਪੰਗੇ ਪਹਿਲਾਂ।
ਫੋਰਡ ਨੇ ਆ ਜਾਣਾ ਦੂਜੇ ਦੇ, ਤੁਹਾਡੇ ਤੇ ਟਾਇਰ ਹੈ ਨਹੀਂਗੇ ਟਰੈਕਟਰ ਤੇ। ਸਿੱਧਾ ਰੱਖੋ ਭਰਾਵਾ। ਮੋਰ ਨੂੰ ਲੈ ਕੇ ਪਰੇ ਨੂੰ ਲੈ, ਥੋੜਾ ਪਰੇ ਨੂੰ। ਇੱਧਰ ਤਾਂ ਫੇਰ ਨੀਚੇ ਹੀ ਆ ਬਣਨੀ ਇੱਟ ਤੁਹਾਡੀ। ਤਿੰਨ ਕੁ ਫੁੱਟ ਪਰੇ ਨੂੰ ਕਰ ਲਾ ਅੱਗੇ ਨੂੰ ਲੈ ਕੇ। ਪਿਆ ਉੱਚੇ ਥਾਂ ਤਾਂ ਰਹੂ, ਨਹੀਂ ਤਾਂ ਗਾਰੇ ਚੋਂ ਫਿਰ ਆਣੇ ਨੂੰ ਇੱਟਾਂ ਕੱਢਣੀਆਂ ਬਹੁਤ ਔਖੀਆਂ ਹੋ ਜਾਂਦੀਆਂ।
ਇੱਥੇ ਲਿਆ ਤੇ ਉੱਪਰ ਲਾ ਲਵਾਂਗੇ।
ਭਾਜੀ ਪਰੇ ਹੋ ਜਿਓ, ਪਤਾ ਨਹੀਂ। ਪਰੇ ਨੂੰ ਰੱਖ ਥੋੜੀ ਜਿਹੀ, ਫੇਰ ਉੱਥੇ ਲੈ ਆ। ਹੈ
ਉਹ ਪਰੇ ਨੂੰ ਛੱਡ ਦੂਗੇ।
ਚੱਲ ਪਰੇ ਸਟਾ ਲਓ ਥੋੜੀ। ਹੋ ਸਕਦਾ ਇਹ ਭੱਠੇ ਤੇ ਚੱਲਦੀ ਹੋਵੇ ਕਹਾਵਤ ਵੀ ਪੈਰ ਤੇ ਇੱਟ ਲੱਗੀ ਆ, ਤੂੰ ਮੈਨੂੰ ਗਾਲ ਕੱਢੀ ਆ। ਜੀਭ ਦਾ ਤਾਂ ਸੁਣਿਆ ਜੇ ਕਹਿੰਦੇ ਹੁੰਦੇ ਆ ਗਾਲ ਕੱਢੀ, ਉਹ ਜੀਭ ਟੁੱਕ ਹੋ ਗਈ, ਕੋਈ ਗਾਲਾਂ ਕੱਢਦਾ। ਜਿੱਦਾਂ ਦਾ ਕੰਮ ਉਦਾਂ ਦਾ ਹੋ ਸਕਦਾ। ਕਿਉਂ ਜੀ?
ਛੱਕਾ ਦੇ ਕਹਿੰਦੇ ਆ ਕੌਣ ਚੇਤੇ ਕਰਦਾ, ਕੌਣ ਚੇਤੇ
ਹੈਂ, ਆਹ ਸ਼ੈਕ ਆਈ ਤੇ ਕੌਣ ਜਿੱਤੇਗਾ। ਆਹ ਭੱਠੇ ਵਾਲੀ ਕਹਾਵਤ ਵੀ ਅੱਜ ਪਹਿਲੀ ਵਾਰ ਸੁਣ ਲਈ।
ਕੋਈ
ਕਹਿੰਦੇ ਜੇ ਪੈਰ ਤੇ ਇੱਟ ਲੱਗੇ ਤਾਂ ਕੋਈ ਗਾਲਾਂ ਕੱਢਦਾ।
ਜਿੱਥੇ ਕੋਈ ਕੁੜੀ ਛੱਕਾ ਮਾਰੀ ਜਾਵੇ ਬੱਸ 'ਚ ਬੈਠੀ, ਮੈਨੂੰ ਨੀ ਮੇਰੀ ਭੈਣ ਚੇਤੇ।
ਹੋਇਆ ਜੀ ਕੁਛ? ਹੋਇਆ ਨੇੜੇ ਕੁਛ?
ਆਹੋ ਜੀ।
ਹੋ ਗਿਆ ਬੰਦ। ਆਹ ਰਹਿ ਗਿਆ ਦੋ ਫਰੰਟ ਹੀ ਰਹਿ ਗਿਆ ਨਾ। ਚੱਲ ਹੋ ਜਾਣੇ ਆ। ਪਰ ਇਹ ਬੰਦ ਕੀਤੇ ਆ ਨਾ, ਹੁਣ ਪਤਾ ਜਿਹਾ ਲੱਗਣ ਲੱਗ ਪਿਆ ਵੀ ਕਿੱਦਾਂ ਆ।
ਲੱਗੇ ਬੰਦ ਹੋ ਗਏ ਤੇ ਇੱਕੋ ਜਿਹਾ ਲੱਗਣ ਲੱਗ ਗਿਆ।
ਆਹੋ,
ਲਓ ਜੀ ਮਸਾਲਾ।
ਫੋਨ ਏਦਾਂ ਹੀ ਰੱਖਿਆ, ਗਾਣੇ ਨਹੀਂ ਲਾਏ
ਨਾ ਗਾਣੇ ਕਿਆ ਗਾਣੇ ਗਾਣੇ ਸਵੇਰ ਨੂੰ ਸੁਣੀ ਤੇ ਉੱਥੇ ਬਸ
ਕਿੱਥੇ?
ਗੁਰਬਾਣੀ ਲਾਈ ਦੀ ਫਿਰ ਮੈਨੂੰ ਤਾਂ।
ਅੱਛਾ, ਮੈਂ ਕਿਹਾ ਠੇਕੇਦਾਰ ਆਇਆ ਹੀ ਕੌਣ ਆ ਬੰਦਾ?
ਆਇਆ ਉਹ ਵੀ ਗਾਂਹ ਨੂੰ ਗਿਆ ਤੇ ਉਹਦਾ ਕੋਈ ਯਾਰ ਦੋਸਤ ਆ।
ਅੱਛਾ ਅੱਛਾ। ਇੱਟ ਦਾ ਰੇਟ ਵੱਧ ਗਿਆ ਸਾਰੇ ਹੀ, ਰੇਤੇ ਦਾ ਘਟ ਗਿਆ ਸਾਰੇ ਹੀ, ਸਾਰੇ ਹੀ ਕਹਿੰਦੇ ਆ। ਬੁੱਕ ਮੰਨ ਲਓ ਉਹਨੂੰ ਮੈਂ ਕਹਿ ਦਿੱਤਾ ਸੀ ਵੀ ਸਾਡੀ ਇੰਨੀ ਇੱਟ ਚਾਹੀਦੀ ਆ, ਠੀਕ ਆ ਨਾ?
ਠੀਕ ਆ।
ਕਹਿੰਦਾ ਇਕੱਠੀ ਪਹਿਲਾਂ ਆ, ਮੈਂ ਉਦਾਂ ਇਹਨੂੰ ਕਹਿ ਦਿੱਤਾ ਸੀ ਪੱਚੀ ਕੁ ਹਜ਼ਾਰ, ਫੇਰ ਮੈਂ ਕਿਹਾ ਵੀ ਇੱਕ ਵਾਰ ਭਰਤੀ ਪੈ ਜਾਊਗੀ ਫੇਰ
ਆਹੋ, ਫੇਰ ਫੇਰ ਤਾਂ ਸਟਾਈਲ ਉੱਪਰ
ਫੇਰ ਨਹੀਂ, ਫੇਰ ਇੱਥੇ ਚਣਾ ਕੇ ਲੱਗ ਜਾਊਗੀ ਨਾ,
ਆਹੋ, ਉੱਪਰ ਤਾਂ ਚਲੋ ਨਹੀਂ ਵਧੀਆ ਸਮਾਂ।
ਫੇਰ ਆਪਾਂ ਸਟਾਈਲ ਚੱਕੇ ਹੀ ਲਵਾ ਲੈਣੇ ਇੱਥੇ ਸਾਰੀ ਚ ਕੰਧ ਦੇ ਨਾਲ ਨਾਲ ਲਵਾ ਦੇਣੀ ਆ, ਫੇਰ ਆਪਾਂ ਨੂੰ ਉੱਧਰ ਟੈਨਸ਼ਨ ਹੀ ਨਹੀਂ ਰਹਿ ਜਾਣੀ ਨਾ, ਫੇਰ ਤੁਹਾਡਾ ਕੰਮ ਹੀ ਅੰਦਰੋਂ ਅੰਦਰ ਚੱਲਣਾ ਆ। ਉਹ ਉਨਾ ਕੁ ਬਾਹਰੋਂ ਚੱਲਣਾ ਆ, ਚੱਲ ਉਹ ਤਾਂ ਹੋਏ ਜਾਣਾ ਆ, ਬਾਕੀ ਤੁਹਾਡਾ ਸਾਰਾ ਕੰਮ ਅੰਦਰ ਆ। ਫੇਰ
ਹਾਂ, ਉਹਨਾਂ ਦਾ ਟਾਈਮ ਹੀ ਨਹੀਂ ਲੱਗਦਾ
ਮੈਨੂੰ ਲੱਗਦਾ ਉਹ ਤਾਂ ਪੰਜਵੀਂ ਵੀਕ ਚੱਲ ਪਈ ਹੋਣੀ ਆ ਕੱਲ ਪਰਸੋਂ ਦੀ, ਐਤਵਾਰ ਦੀ।
ਹੈਂ।
ਚਾਰ ਪੂਰੀਆਂ ਹੋ ਗਈਆਂ ਵੀਕਾਂ ਉਹਨਾਂ ਦੇ ਲੈਂਟਰ ਪਾਏ ਨੂੰ, ਚਾਰ ਵੀਕਾਂ ਤੁਹਾਨੂੰ ਇੱਧਰ ਹੋ ਗਈਆਂ ਹੁਣ।
ਉਹਦਾ ਚੱਕਰ ਨਹੀਂ ਕੋਈ ਵੀ, ਉਹ ਤਾਂ ਉਹਨਾਂ ਦਾ ਉਹਨਾਂ ਦੀ ਮਰਜ਼ੀ ਆ ਹੁਣ।
ਨਹੀਂ ਨਹੀਂ, ਫੇਰ ਉਹ ਖੋਲੂਗੇ ਸ਼ਟਰਿੰਗ ਤਾਂ ਹੀ ਤੁਸੀਂ ਉੱਪਰਲੀਆਂ ਕੰਧਾਂ ਸ਼ੁਰੂ ਕਰੋਗੇ ਕਰ ਦੇਣੀਆਂ।
ਹਾਂ, ਅਸੀਂ ਇੱਥੇ ਕਰ ਦਿੰਦੇ। ਕਿਹਾ ਤਾਂ ਉਹਨਾਂ ਨੂੰ ਦਸ ਦਿਨ ਹੋ ਗਏ ਖੋਲ੍ਹੇ ਨੂੰ ਸ਼ਟਰਾਂ, ਕਿਹਾ ਸ਼ਟਰਾਂ ਖੋਲ੍ਹ ਲਓ।
ਹੂੰ ਜਿੱਦਣ ਉਹਨਾਂ ਦੀ ਕਿਤੇ ਮੋਹਰੇ ਹੋਈ ਬੁੱਕ ਫੇਰ ਨੂੰ ਲੈ ਕੇ ਜਾਣੀ ਆ।
ਬੁੱਕ ਤਾਂ ਉਹਨਾਂ ਦੀ ਬੁੱਕ ਹੀ ਰਹਿੰਦੀ ਉੱਦਾਂ ਤਾਂ, ਪਰ ਉਹਨਾਂ ਦਾ ਟਾਈਮ ਹੀ ਨਹੀਂ ਲੱਗਦਾ।
ਤੇ ਹੈਗੀ ਵੀ ਦੋ ਹਜ਼ਾਰ ਆ, ਉਹ ਲਿਆਂਦੇ ਕਾਤੇ ਨਹੀਂ? ਉਹਨਾਂ ਕੋ ਕਿੰਨੀ ਕਿਆ ਉੱਥੇ
ਹੈਗੀ ਆ ਉਹਨਾਂ ਕੋਲ ਜ਼ਿਆਦਾ ਸ਼ਟਰਾਂ, ਜ਼ਿਆਦਾ ਸ਼ਟਰਾਂ ਉਹਨਾਂ ਕੋਲ।
ਹੈ? ਦਸ ਹਜ਼ਾਰ ਤੋਂ ਪਲੱਸ ਹੋਊਗੀ।
ਹੂੰ।
ਅਰੇ ਉਹਨਾਂ ਦੀ ਇਹ ਆ ਵੀ ਮਰਜ਼ੀ ਆ ਵੀ ਇਹੀ ਉੱਪਰ ਜਾ ਕੇ ਖੋਲ ਕੇ ਥੱਲੇ ਖੋਲ ਕੇ ਉੱਪਰ ਟੰਗ ਦਈਏ।
ਅੱਛਾ, ਸਹੀ ਆ।
ਸਮਝਿਆ ਜੀ?
ਆਹੋ, ਮੈਂ ਕਿਹਾ ਚਾਰ ਵੀਕਾਂ ਹੋ ਕੇ ਪੰਜ ਹੋ ਗਈਆਂ, ਮੰਨ ਲਓ ਹਫ ਪੰਜਾਂ ਦਿਨਾਂ 'ਚ ਤੁਸੀਂ ਫਿੱਟ ਵੀ ਕੀਤੀ ਹੋਊਗੀ,
ਹਾਂਜੀ, ਉਹ ਨੀ ਉਹਨਾਂ ਦਾ ਹੁੰਦਾ,
ਪੰਜ ਵੀਕਾਂ ਹੋ ਗਈਆਂ।
ਉਹ ਉਹਨਾਂ ਦਾ ਉਹ ਸਾਡੇ ਉਹਦਾ ਲੈ ਜਾਣ ਖੋਲ ਕੇ
ਜਿੱਦਣ ਦਾ ਤੁਸੀਂ ਕਿਹਾ ਉਦਣ ਦੇ ਉਹਦੇ ਪੈਸੇ ਬੰਦ ਹੋ ਗਏ
ਬਸ। ਉਹਨਾਂ ਦਾ ਹੁੰਦਾ ਸਾਡਾ ਵੱਧ ਤੋਂ ਵੱਧ ਵੀਹ ਬਾਈ ਦਿਨਾਂ ਦਾ ਸਿਆਲ ਨੂੰ ਵੀ।
ਤਿੰਨ ਵੀਕਾਂ ਦਾ।
ਹਾਂਜੀ,
ਇਹ ਤਾਂ ਤਿਆਰ ਹੁੰਦੇ ਚੌਵੀ ਘੰਟੇ, ਰਾਤ ਨੂੰ ਕਹਿ ਦੋ ਦਿਨ ਨੂੰ, ਉਹ ਕਹਿੰਦਾ ਬਸ ਮੈਂ ਹੁਣੇ ਲਾ ਜਾਨਾ ਆ। ਪੁੱਛਦਾ ਸੀ, ਕਹਿੰਦਾ ਹੁਣ ਲਾਵਾਂ ਕਿ ਸਵੇਰੇ ਭਰਦਾ? ਕਹਿੰਦਾ ਮੈਂ ਟਰਾਲੀ। ਮੈਂ ਕਿਹਾ ਤੂੰ ਸਵੇਰੇ ਲਾ ਜਾਈਂ, ਕਹਿੰਦਾ ਨਹੀਂ ਹੁਣੇ ਹੀ ਲਾ ਜਾਨਾ, ਫੇਰ ਦੇਖਦਾ ਆ।
ਵੀਰ ਹੁਣ ਵੀ ਆ।
ਹੈਂ?
ਹੁਣ ਲਾਈ ਤਾਂ ਹੁਣ ਵੀ ਠੀਕ ਹੀ ਆ।
ਆਹੋ, ਸਾਡੇ ਵੱਲੋਂ ਤੇ ਜਾਂ ਮਰਜੀ, ਮੈਂ ਕਿਹਾ ਜਾਂ ਸਵੇਰੇ ਲਾ ਦੇਈਂ ਨੌਂ ਵਜੇ। ਚੱਕ ਲਓ, ਛੇ ਵੱਜ ਗਏ ਅੱਜ।
ਕਿੰਨਾ ਟਾਈਮ ਹੋ ਗਿਆ?
ਪੰਜ ਵੱਜ ਕੇ ਦਸ ਮਿੰਟ ਹੋ ਗਏ।
ਹੁੰਦਾ ਰਹਿੰਦਾ ਜੀ ਉਹਨਾਂ ਦਾ ਵਾਧਾ ਘਾਟਾ।